ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 3-4 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 25 ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ 10 ਵੱਜਣ ਜਾ ਰਹੇ ਆ ਔਰ 22 ਮਈ ਦੀ ਅੱਜ ਸਵੇਰ ਹੈ। ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ ਜੀ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ, ਹਰਿਆਣਾ, ਰਾਜਸਥਾਨ ਸਕਰੀਨ ਤੇ ਦੇਖ ਸਕਦੇ ਹਾਂ, ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਬੀਤੇ ਦਿਨ ਦੇ ਵਿੱਚ ਬੱਦਲ ਬਣਿਆ ਸੀ ਹਿਮਾਚਲ ਵਾਲੇ ਪਾਸੇ, ਉਹਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਵੀ ਦੇ ਚੁੱਕੇ ਸੀ। ਕੱਲ੍ਹ ਤਕੜਾ ਹਨੇਰ ਝੱਖੜ ਚੱਲਿਆ। ਸੋ ਹਿਮਾਚਲ ਵਾਲੇ ਪਾਸਿਓਂ ਬੱਦਲ ਬਣਿਆ, ਜਿਹੜਾ ਕਿ ਉਸ ਤੋਂ ਬਾਅਦ ਦੁਆਬਾ ਖੇਤਰ, ਪੁਆਧ ਖੇਤਰ ਤੇ ਕੇਂਦਰੀ ਮਾਲਵੇ ਤੋਂ ਅੱਗੇ ਹੁੰਦਾ ਹੋਇਆ ਹਰਿਆਣਾ ਤੇ ਉਸ ਤੋਂ ਬਾਅਦ ਰਾਜਸਥਾਨ ਦੇ ਕੁਝ ਖੇਤਰ ਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਚਲਾ ਕੇ ਕਾਫੀ ਜਗ੍ਹਾ ਜਿਹੜਾ ਆ ਨੁਕਸਾਨ ਵੀ ਕਰਕੇ ਗਿਆ। ਕਿਤੇ ਕਿਤੇ ਦਰਖਤ ਡਿੱਗੇ ਨੇ, ਕਿਤੇ ਕਿਤੇ ਕਾਫੀ ਨੁਕਸਾਨ ਹੋਇਆ ਦਿੱਲੀ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ। ਪੱਛਮੀ ਯੂਪੀ ਦੇ ਵਿੱਚ ਵੀ ਤਗੜਾ ਹਨੇਰ ਝੱਖੜ ਚੱਲਿਆ ਕੁਝ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਸਿਸਟਮ ਕੱਲ੍ਹ ਰਾਤ ਸਮਾਪਤ ਹੋ ਗਿਆ ਸੀ, ਇਹਦੀ ਤੁਹਾਨੂੰ ਅਸੀਂ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਸੀ। ਅੱਜ ਦੀ ਜੇਕਰ ਗੱਲ ਕਰਦੇ ਹਾਂ ਜੀ, ਸਵੇਰ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ। ਦੁਪਹਿਰ ਤੋਂ ਬਾਅਦ ਬੱਦਲ ਫਿਰ ਤੋਂ ਬਣ ਸਕਦਾ, ਆਸਾਰ ਪੂਰੇ ਪੂਰੇ ਬਣੇ ਹੋਏ ਨੇ। ਪੈਰਾਮੀਟਰ ਤਿੰਨੋਂ ਸੈੱਟ ਨੇ, ਧੁੱਪ ਲੱਗ ਰਹੀ ਹੈ, ਪੂਰਾ ਚੱਲ ਰਿਹਾ ਕਾਫੀ ਤੇਜ਼ੀ ਦੇ ਨਾਲ, ਜਿਵੇਂ ਕੱਲ੍ਹ ਤੇ ਪੂਰਾ ਚੱਲ ਰਿਹਾ ਸੀ ਉਵੇਂ ਹੀ ਅੱਜ ਚੱਲ ਰਿਹਾ। ਹੀਟ ਲੱਗ ਰਹੀ ਹੈ, ਸਰਕੂਲੇਸ਼ਨ ਹਵਾਵਾਂ ਪਹੁੰਚ ਕਰ ਰਹੀਆਂ ਨੇ ਅਰਬ ਸਾਗਰ, ਬੰਗਾਲ ਦੀ ਖਾੜੀ ਤੋਂ ਸਿੱਧਾ ਉੱਤਰ ਭਾਰਤ ਵੱਲ ਨੂੰ, ਤੇ ਨਮੀ ਬਣੀ ਹੋਈ ਹੈ। ਹੁਮਸ ਕੱਲ੍ਹ ਜ਼ਿਆਦਾ ਸੀ, ਪਰ ਅੱਜ ਹੁਮਸ ਕੱਲ੍ਹ ਨਾਲੋਂ ਬਹੁਤ ਘੱਟ ਹੈ। ਨਮੀ ਥੋੜ੍ਹੀ ਘਟੀ ਜ਼ਰੂਰ ਹੈ, ਪਰ ਇਹ ਨਹੀਂ ਹੈ ਕਿ ਨਹੀਂ ਹੈ, ਹੁਮਸ ਅੱਜ ਵੀ ਜਿਹੜੀ ਆ ਬਣੀ ਹੋਈ ਹੈ। ਅੱਜ ਵੀ ਬੱਦਲ ਬਣ ਸਕਦਾ, ਕੱਲ੍ਹ ਵੀ ਬਣ ਸਕਦਾ, ਪਰਸੋਂ ਵੀ ਬਣ ਸਕਦਾ। ਅਗਲੇ 2-3 ਦਿਨ ਪੱਛਮੀ ਸਿਸਟਮ ਪੂਰਾ ਐਕਟੀਵੇਟ ਹੈ। ਅੱਜ ਬੱਦਲ ਬਣਨ ਦੇ ਆਸਾਰ ਥੋੜ੍ਹੇ ਜਿਹੇ ਜ਼ਰੂਰ ਘੱਟ ਨੇ, ਪਰ ਇਹ ਨਹੀਂ ਹੈ ਕਿ ਨਹੀਂ ਬੱਦਲ ਬਣੇਗਾ, ਬੱਦਲ ਬਣ ਜ਼ਰੂਰ ਸਕਦਾ। ਕਿਹੜੇ ਖੇਤਰ ਦੇ ਵਿੱਚ ਬਣੇਗਾ, ਇਹ ਅਪਡੇਟ ਤੁਹਾਨੂੰ ਅਸੀਂ ਲਾਈਵ ਜਿਹੜੀ ਆ ਉਸੇ ਵੇਲੇ ਸਾਂਝੇ ਕਰਾਂਗੇ ਜਿਹੜੇ ਪਾਸੇ ਬੱਦਲ ਬਣੇਗਾ। ਸੋ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਕੱਲ੍ਹ ਨਾਲੋਂ ਘੱਟ ਨੇ, ਪਰ ਇਹ ਨਹੀਂ ਹੈ ਕਿ ਅੱਜ ਨਹੀਂ ਚੱਲੇਗਾ, ਅੱਜ ਵੀ ਚੱਲ ਸਕਦਾ। ਕੁਝ ਜ਼ਿਲ੍ਹਿਆਂ ਨੂੰ ਜਿਹੜਾ ਆ ਹਨੇਰ ਝੱਖੜ ਕਵਰ ਕਰ ਸਕਦਾ ਜੇਕਰ ਬੱਦਲ ਐਕਟਿਵ ਹੋ ਜਾਂਦਾ। ਜੋ ਵੈਸੇ ਆਸਾਰ ਜ਼ਿਆਦਾਤਰ ਮਾਝਾ, ਦੁਆਬਾ, ਪੁਆਧ ਇਹਨਾਂ ਖੇਤਰਾਂ ਦੇ ਵਿੱਚ ਹੀ ਨੇ ਕਿ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਫਿਰ ਤੋਂ ਬਣ ਸਕਦਾ। ਅੱਜ ਨਹੀਂ ਬਣਦਾ ਤਾਂ ਕੱਲ੍ਹ ਬਣੇਗਾ, ਕੱਲ੍ਹ ਨਹੀਂ ਬਣਦਾ ਤਾਂ ਪਰਸੋਂ ਬਣੇਗਾ। ਅਗਲੇ 2-3 ਦਿਨ ਇਹ ਸਿਸਟਮ ਇਸੇ ਤਰ੍ਹਾਂ ਚੱਲਦਾ ਰਹਿਣਾ। ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ ਜੀ ਅਗਲੇ 4-5 ਦਿਨਾਂ ਦੇ ਲਈ, ਯਾਨੀ ਕਿ 25-26 ਤਰੀਕ ਤੱਕ ਪੱਛਮੀ ਸਿਸਟਮ ਜ਼ੋਰਾਂ 'ਤੇ ਹੈ ਤੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜਾ ਹਨੇਰ ਝੱਖੜ, ਕੁਛ ਖੇਤਰਾਂ ਦੇ ਵਿੱਚ ਗੜੇਮਾਰ ਜਿਵੇਂ ਕੱਲ੍ਹ ਹੋਈ ਆ। ਕੱਲ੍ਹ ਰੋਪੜ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ, ਕੁਛ ਹਰਿਆਣੇ ਦੇ ਖੇਤਰਾਂ ਦੇ ਵਿੱਚ, ਕੁਛ ਦਿੱਲੀ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਤਗੜੇ ਗੜੇ ਪਏ ਨੇ ਔਰ ਤਗੜੀ ਜਿਹੜੀ ਹੈ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਲੱਸ ਹਨੇਰ ਝੱਖੜ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ। ਅਗਲੇ 4-5 ਦਿਨ ਯੈਲੋ ਅਲਰਟ 'ਤੇ ਨੇ ਤੇ ਪੰਜਾਬ ਦੇ ਵਿੱਚ ਜਦੋਂ ਬੱਦਲ ਬਣਦਾ ਪੰਜਾਬ, ਹਰਿਆਣਾ, ਰਾਜਸਥਾਨ ਕਿਸੇ ਪਾਸੇ ਵੀ, ਉਹਦੀ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਤੋਂ ਬਾਅਦ ਸਾਂਝੀ ਕਰਾਂਗੇ। ਇਸ ਲਈ ਚੈਨਲ ਦੇ ਨਾਲ ਜੁੜੇ ਰਹੋ। ਜਿਹੜਾ ਇੱਕ ਨੋਟੀਫਿਕੇਸ਼ਨ ਵਾਲਾ ਆਈਕਨ ਹੁੰਦਾ, ਉਹ ਤੁਸੀਂ ਦੱਬ ਕੇ ਰੱਖੋ ਤਾਂ ਕਿ ਜਿਹੜੀਆਂ ਸਾਡੀਆਂ ਅਪਡੇਟਸ ਹੋਣਗੀਆਂ, ਸਾਡੀਆਂ ਲਿਖਤੀ ਪੋਸਟਾਂ ਹੋਣਗੀਆਂ, ਉਹ ਤੁਹਾਨੂੰ ਜਿਹੜੀਆਂ ਨੇ ਸਮੇਂ ਸਿਰ ਮਿਲਦੀਆਂ ਰਹਿਣ। ਇਸ ਲਈ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।